ਤੇਰੀ ਕਾਦਰਾ ਕਿਰਤ ਬੇਮਸਾਲ ਹੈ, ਕੌਣ ਅੰਤ ਪਾਰਾਵਾਰ ਤੇਰਾ ਪਾਏ। ਆਪੇ ਢਾਉਣ ਵਾਲਾ ਆਪੇ ਹੀ ਤੂੰ ਸਾਜਦਾ, ਅਸੀਂ ਜੰਤ ਤੇਰੇ ਵੱਜਦੇ ਵਜਾਏ। ਆਪੇ ਢਾਉਣ ਵਾਲਾ ਆਪੇ ਹੀ ਤੂੰ ਸਾਜਦਾ, ਅਸੀਂ ਜੰਤ ਤੇਰੇ ਵੱਜਦੇ ਵਜਾਏ।
ਮੋਹੇ ਮਨਾਂ ਨੂੰ ਜੋ ਮੋਹਣ ਪਿਆਰਿਆ, ਕਿੱਥੇ ਬੈਠ ਕੇ ਤੂੰ ਰਚਨਾ ਰਚਾਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ।
ਇੱਕੋ ਸੂਰਜ ਤੇ ਰੁੱਤਾਂ ਨੇ ਅਨੇਕ ਜੀ, ਕਿਤੇ ਦਿਨ ਹੋਵੇ ਕਿਤੇ ਹੋਵੇ ਰਾਤ। ਬਾਣੀ ਆਖੇ ਕਿਤੇ ਚੰਦ ਕਿਤੇ ਸੂਰਜ, ਸਮਝ ਆਵੇ ਨਾ ਅਚਰਜ ਤੇਰੀ ਬਾਤ। ਬਾਣੀ ਆਖੇ ਕਿਤੇ ਚੰਦ ਕਿਤੇ ਸੂਰਜ, ਸਮਝ ਆਵੇ ਨਾ ਅਚਰਜ ਤੇਰੀ ਬਾਤ।
ਤੇਰੀ ਮਿਹਰ ਬਿਨਾ ਬੁੱਝੀ ਸਾਥੋਂ ਜਾਣੀ ਨਾ, ਜਿਹੜੀ ਗੁੱਝੀ ਤੂੰ ਬੁਝਾਰਤ ਹੈ ਪਾਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ।
ਕਿਤੇ ਟਹਿਕ ਰਹੀ ਖੇਤੀ ਸੋਹਣੇ ਫੁੱਲ ਨੇ, ਕਿਤੇ ਕੋਹਾਂ ਤੱਕ ਦਿਸਦੀ ਉਜਾੜ। ਘਣੇ ਜੰਗਲ ਤੇ ਕਿਤੇ ਖਾਈਆਂ ਡੂੰਘੀਆਂ, ਕਿਤੇ ਉੱਚੇ ਉੱਚੇ ਦਿਸਦੇ ਪਹਾੜ। ਘਣੇ ਜੰਗਲ ਤੇ ਕਿਤੇ ਖਾਈਆਂ ਡੂੰਘੀਆਂ, ਕਿਤੇ ਉੱਚੇ ਉੱਚੇ ਦਿਸਦੇ ਪਹਾੜ।
ਆਓ ਕਿਤੇ ਮਾਰੂ ਥਾਲਾ ਕਿਤੇ ਖਿੜੇ ਫੁੱਲ ਨੇ, ਜਿੰਨਾ ਮਹਿਕ ਤੇਰੇ ਪਿਆਰ ਦੀ ਫੈਲਾਈ। ਕਿਤੇ ਮਾਰੂ ਥਾਲ ਕਿਤੇ ਖਿੜੇ ਫੁੱਲ ਨੇ, ਜਿੰਨਾ ਮਹਿਕ ਤੇਰੇ ਪਿਆਰ ਦੀ ਫੈਲਾਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ।
ਕਿਤੇ ਦੌੜਦੇ ਮਿਰਗ ਮਾਰ ਚੁੰਗੀਆਂ, ਕਿਤੇ ਰੀਂਗ ਰੀਂਗ ਤੁਰਦੇ ਨੇ ਨਾਗ। ਕਿਤੇ ਕਾਵਾਂ ਰੌਲੀ ਕਿਤੇ ਕੋਇਲ ਬੋਲਦੀ, ਪੰਛੀ ਬੋਲਦੇ ਨੇ ਮਿੱਠੇ ਮਿੱਠੇ ਰਾਗ। ਕਿਤੇ ਕਾਵਾਂ ਰੌਲੀ ਕਿਤੇ ਕੋਇਲ ਬੋਲਦੀ, ਕਿਤੇ ਪੰਛੀ ਗਾਉਂਦੇ ਮਿੱਠੇ ਮਿੱਠੇ ਰਾਗ।
ਕਿਤੇ ਮਿੱਠੀਆਂ ਹਵਾਵਾਂ ਠੰਡ ਪਾਉਂਦੀਆਂ, ਕਿਤੇ ਜ਼ੋਰ ਦੀ ਹਨੇਰੀ ਤੂੰ ਚਲਾਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ।
ਕਿਤੇ ਬੰਜਰ ਜ਼ਮੀਨਾਂ ਉੱਤੇ ਰੁੱਖ ਨੇ, ਕਿਤੇ ਪੱਥਰਾਂ ਚੋਂ ਝਰਨੇ ਚਲਾਏ। ਕਿਤੇ ਮਾਰਦਾ ਉਛਾਲੇ ਪਿਆ ਸਮੁੰਦਰ, ਦੇਖ ਨੈਣ ਨੈਣ ਫੇਰ ਬਿਸਮਾਏ। ਕਿਤੇ ਮਾਰਦਾ ਉਛਾਲੇ ਪਿਆ ਸਮੁੰਦਰ, ਲਹਿਰਾਂ ਦੇਖ ਦੇਖ ਨੈਣ ਬਿਸਮਾਏ।
ਕੋਈ ਖੇਤਰ ਕੀ ਮਾਪੇਗਾ ਆਕਾਸ਼ ਦਾ, ਕੀ ਕੋਈ ਸਾਗਰਾਂ ਦੀ ਜਾਣੇ ਗਹਿਰਾਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ।
ਤੇਰੇ ਹਾਕਮਾਂ ਹੁਕਮ ਵਿੱਚ ਚੱਲਦੇ, ਪੌਣ ਪਾਣੀ ਅੱਗ ਧਰਤੀ ਆਕਾਸ਼। ਆਪੇ ਸਾਜਦਾ ਸਵਾਰਦਾ ਤੇ ਮਾਰਦਾ, ਆਪੇ ਪੈਦਾ ਕਰੇ ਆਪੇ ਕਰੇ ਨਾਸ਼। ਆਪੇ ਸਾਜਦਾ ਸਵਾਰਦਾ ਤੇ ਮਾਰਦਾ, ਆਪੇ ਪੈਦਾ ਕਰੇ ਆਪੇ ਕਰੇ ਨਾਸ਼।
ਆਓ ਕਿਤੇ ਚਿਮ ਚਿਮ ਵਰਖਾ ਪਿਆਰ ਦੀ, ਚਿਮ ਚਿਮ ਵਰਖਾ ਪਿਆਰ ਦੀ, ਕਿਤੇ ਕੌੜੇ ਬੋਲਾਂ ਪਾਈ ਏ ਜੁਦਾਈ। ਕਿਤੇ ਝਿਮ ਝਿਮ ਵਰਖਾ ਪਿਆਰ ਦੀ, ਕਿਤੇ ਕੌੜੇ ਬੋਲਾਂ ਪਾਈ ਏ ਜੁਦਾਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ।
ਸੁਰਾਂ ਮਿੱਠੀਆਂ ਤੂੰ ਬਖਸ਼ੇ ਗਵਈਆਂ ਨੂੰ, ਆਪੇ ਬਖਸ਼ੇ ਬਤਾਲਿਆਂ ਨੂੰ ਤਾਲ। ਤੇਰੀ ਸਿਫਤ ਪਿਆਰ ਨਾਲ ਗਾਵੇ ਜੋ, ਉਹਦੇ ਕੱਟੇ ਜਾਣ ਜਮਾਂ ਵਾਲੇ ਜਾਲ। ਤੇਰੀ ਸਿਫਤ ਪਿਆਰ ਨਾਲ ਗਾਵੇ ਜੋ, ਉਹਦੇ ਕੱਟੇ ਜਾਣ ਜਮਾਂ ਵਾਲੇ ਜਾਲ।
ਵਿੱਚ ਪੱਥਰਾਂ ਦੇ ਜੀਵ ਕਰੇ ਪੈਦਾ ਤੂੰ, ਉਹਨਾਂ ਤੱਕ ਰੋਜੀ ਰੋਟੀ ਹੈ ਪਹੁੰਚਾਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ।
ਤੂੰ ਹੈ ਵੱਡਾ, ਤੇਰੀ ਵੱਡੀ ਵਡਿਆਈ। ਤੂੰ ਹੈ ਵੱਡਾ, ਤੇਰੀ ਵੱਡੀ ਵਡਿਆਈ।